ਇਸੇ ਚੈਨਲ ਤਸਵੀਰਾਂ ਦੇਖੀਆਂ ਸੀ। ਸਾਹਮਣੇ ਤੁਸੀਂ ਜੋ ਸਪੋਰਟ ਦਰਿਆ ਸਤਲੁਜ ਦੇ ਪੁਲ ਦੀ ਦੇਖ ਸਕਦੇ ਹੋ ਕਿ ਉਹ ਡੁੱਬੀਆਂ ਨਹੀਂ ਸੀ, ਹੁਣ ਉਸ ਦੇ ਉੱਪਰ ਪਾਣੀ ਚੜ੍ਹ ਚੁੱਕਿਆ ਔਰ ਇਸ ਜਗ੍ਹਾ ਤੇ ਇੱਕ ਵੱਡਾ ਟੋਇਆ ਸੀ, ਉਹ ਵੀ ਪਾਣੀ ਦੇ ਨਾਲ ਭਰ ਚੁੱਕਿਆ ਔਰ ਦਰਿਆ ਦੇ ਵਿੱਚੋਂ ਪਾਣੀ ਬਾਹਰ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ। ਤੇ ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ mehatpur ਤੋਂ jagraon road ਦੀ ਇਹ ਤਸਵੀਰ ਹੈ, ਜੋ ਰਸਤੇ ਦੇ ਵਿੱਚ ਦਰਿਆ ਦਾ ਪੁਲ ਆਉਂਦਾ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਹੈ, ਜੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਦਰਿਆ ਸਤਲੁਜ ਦੇ ਪਾਣੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ।